ਇਹੋ ਜਿਹਾ ਬਦਲਾਅ ਆਪਾਂ ਕੀ ਕਰਨਾ ਸੀ? ਇਹੋ ਜਿਹੇ ਗੱਪੀ ਲੋਕਾਂ ਨੂੰ, ਆਪਾਂ ਤੋਂ ਗਲਤੀ ਹੋਈ, ਆਪਣੇ ਬੱਚਿਆਂ ਤੋਂ ਗਲਤੀ ਹੋਈ ਹੈ, ਇਹਨਾਂ ਨੂੰ ਪਿੰਡ ਪਿੰਡ ਆਪਾਂ ਨੂੰ ਪੋਸਟਰ ਲਾਓ ਵੀ ਆਪ ਵਾਲਾ ਝਾੜੂ ਵਾਲਾ ਕੋਈ ਵੀ ਪਿੰਡ ਦੇ ਵਿੱਚ ਵੜੇ ਨਾ। ਇਹ ਜਿੰਨਾ ਚਿਰ ਆਪਾਂ ਡਾਂਗ ਨਹੀਂ ਚੱਕਾਂਗੇ, ਝੰਡਾ ਨਹੀਂ ਚੱਕਾਂਗੇ, ਓਨਾ ਚਿਰ ਇਹ ਲੋਟ ਨਹੀਂ ਆਉਣੇ। ਕਹਿੰਦਾ ਇਹ ਸਾਡੀਆਂ ਜਿਹੜੀਆਂ ਮੰਗਾਂ ਸੈਂਟਰ ਨਾਲ, ਉਹ ਸਾਨੂੰ ਇਹ ਤਾਂ ਦੱਸ, ਝੋਨਾ 126 ਸਾਡਾ ਸੈਂਟਰ ਨੇ ਵਿਕਾਇਆ ਸੀ, ਕਿਹਨੇ ਬਿਜਾਇਆ ਸੀ? ਮੱਕੀ ਸਾਡੀ ਕਿਹਨੇ ਬਿਜਾਈ ਸੀ? ਤੇ ਸਾਡਾ ਮੁੜ ਕੇ ਧੱਕਾ ਕਿਹਨੇ, ਲੁੱਟਿਆ ਕਿਹਨੇ, ਕੁੱਟਿਆ ਕਿਹਨੇ, ਮਾਲ ਕਿਹਨੇ ਭੇਜਣਾ ਸੀ ਸੈਂਟਰ ਨੂੰ? ਉਹ ਗੱਲ ਨਹੀਂ, ਉਦੋਂ ਲੈ ਕੇ ਜਹਾਜ਼ ਤੇ ਆਪਣੇ ਪੈਸੇ ਦੇ ਉੱਤੇ ਤੇ ਇਲੈਕਸ਼ਨਾਂ 'ਚ ਫੇਰ ਗੱਪ ਮਾਰਦਾ ਫਿਰਦਾ ਸੀ। ਜੇ ਇਹ ਗੈਰ ਕਾਨੂੰਨੀ ਬੈਠੇ ਸੀ ਤੇ ਜਿੱਦੇ ਸ਼ੁਭਦੀਪ ਮਰਿਆ ਤੇ ਉਹਦੇ ਕਰੋੜ ਰੁਪਈਆ ਕਿਉਂ ਦੇ ਕੇ ਆਇਆ, ਉਹਦੇ ਉਹਨੇ ਕਿਉਂ ਮੰਨਿਆ? ਇਹ ਇੱਕ ਝੂਠ ਮਾਰਨ ਵਾਲਾ ਇਨਸਾਨ ਹੈ, ਮਿੰਟ ਮਿੰਟ ਤੇ ਬਦਲਦਾ ਭਰਾਵੋ, ਮਿੰਟ ਮਿੰਟ ਤੇ ਬਦਲਦਾ। ਸਾਰੇ ਬੰਦੇ ਇਕੱਠੇ ਹੋ ਕੇ ਇੱਕ ਇੱਕ ਪਿੰਡ ਚੋਂ ਜਦੋਂ ਜਾਗਾਂਗੇ, ਝਾੜੂ ਵਾਲਿਆਂ ਦੇ ਮਗਰ ਡਾਂਗਾਂ ਲੈ ਕੇ ਪਵਾਂਗੇ ਤੇ ਫੇਰ ਇਹ ਸਿੱਧੇ ਹੋਣਗੇ। ਪੰਜਾਬ ਦੇ ਆਗੂ ਔਰ ਜ਼ਿਲ੍ਹੇ ਦੇ ਆਗੂ, ਕਿਸਾਨ ਭਰਾਵੋ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਜਿਹੜਾ ਆਪਾਂ ਪੂਰੀ ਕੋਸ਼ਿਸ਼ ਨਾਲ ਆਪਣੇ ਬੱਚਿਆਂ ਨੇ, ਆਪਣੇ ਭੈਣ ਭਰਾਵਾਂ ਨੇ ਫੌਰਨ ਤੋਂ ਲੈ ਕੇ ਆਪਾਂ ਇਹ ਬਦਲਾਅ ਵਾਸਤੇ ਇੱਕ ਭੁਲੇਖੇ 'ਚ, ਇੱਕ ਗਾਉਣ ਵਾਲੇ, ਇੱਕ ਨੱਚਣ ਵਾਲੇ, ਇੱਕ ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਅੱਜ ਤੱਕ ਹੋਇਆ ਹੀ ਨਹੀਂ ਵੀ ਸੰਯੁਕਤ ਮੋਰਚੇ ਨੂੰ ਸੱਦ ਕੇ ਮੀਟਿੰਗ ਦੇ ਵਿੱਚ ਤੇ ਫਿਰ ਉਹਨਾਂ ਨੂੰ ਗ੍ਰਿਫਤਾਰ ਕਰਨਾ, ਇਹੋ ਜਿਹਾ ਬਦਲਾਅ ਆਪਾਂ ਕੀ ਕਰਨਾ ਸੀ? ਇਹੋ ਜਿਹੇ ਗੱਪੀ ਲੋਕਾਂ ਨੂੰ, ਆਪਾਂ ਤੋਂ ਗਲਤੀ ਹੋਈ, ਆਪਣੇ ਬੱਚਿਆਂ ਤੋਂ ਗਲਤੀ ਹੋਈ ਹੈ, ਆਪਾਂ ਤੋਂ ਮਗਰ ਗਲਤੀ ਹੋਈ ਮਜਬੂਰੀ 'ਚ, ਕਿਉਂਕਿ ਜਿਹੜੇ ਅਕਾਲੀ ਕਾਂਗਰਸੀ ਸੀ ਉਹਨਾਂ ਨੇ ਬਹੁਤ ਸਾਲ ਰਾਜ ਕਰਕੇ ਉਹਨਾਂ ਤੇ ਅੱਕੇ ਪਏ ਸੀ ਲੋਕ। ਪਰ ਇਹ ਇੱਕ ਮੋਬਾਈਲ ਠੀਕ ਕਰਨ ਵਾਲੇ ਬਿਨਾਂ ਤਜਰਬੇ ਤੋਂ ਬੰਦੇ ਜਿਹੜੇ ਆਏ ਆ, ਕਿਸੇ ਦੇ ਕੋਲੇ ਵੀ ਕੋਈ ਤਜਰਬਾ ਨਹੀਂ, ਤੇ ਉਹਨਾਂ ਨੇ ਆਪਣੇ ਜਿਹੜੇ 40-40 ਸਾਲ ਹੋ ਗਏ, 35-35 ਸਾਲ ਹੋ ਗਏ, ਜਿਹੜੇ ਬਜ਼ੁਰਗ ਆਗੂ ਸਾਡੇ ਜਿਨ੍ਹਾਂ ਦੇ ਲਾਅ ਕੀਤੇ ਆ, PhDਆਂ ਕੀਤੀਆਂ ਖੇਤੀਬਾੜੀ ਤੇ, ਉਹਨਾਂ ਬੰਦਿਆਂ ਨੂੰ ਰਾਤ ਨੂੰ ਪਹੁੰਚਣ ਨਹੀਂ ਦਿੱਤਾ ਘਰਾਂ ਦੇ ਵਿੱਚ, ਤੇ ਜਦੋਂ ਨੂੰ ਇਹਨਾਂ ਨੇ ਗ੍ਰਿਫਤਾਰੀਆਂ ਕਰ ਲਈਆਂ। ਕੀ ਮੰਗਿਆ ਸੀ? ਮੰਗ ਕੀ ਰਹੇ ਹਾਂ ਅਸੀਂ? ਕਹਿੰਦਾ ਇਹ ਸਾਡੀਆਂ ਜਿਹੜੀਆਂ ਮੰਗਾਂ ਸੈਂਟਰ ਨਾਲ, ਉਹ ਸਾਨੂੰ ਇਹ ਤਾਂ ਦੱਸ, ਝੋਨਾ 126 ਸਾਡਾ ਸੈਂਟਰ ਨੇ ਵਿਕਾਇਆ ਸੀ, ਕਿਹਨੇ ਬਿਜਾਇਆ ਸੀ? ਮੱਕੀ ਸਾਡੀ ਕਿਹਨੇ ਬਿਜਾਈ ਸੀ? ਤੇ ਸਾਡਾ ਮੁੜ ਕੇ ਧੱਕਾ ਕਿਹਨੇ, ਲੁੱਟਿਆ ਕਿਹਨੇ, ਕੁੱਟਿਆ ਕਿਹਨੇ, ਮਾਲ ਕਿਹਨੇ ਭੇਜਣਾ ਸੀ ਸੈਂਟਰ ਨੂੰ? ਉਹ ਗੱਲ ਨਹੀਂ, ਉਦੋਂ ਲੈ ਕੇ ਜਹਾਜ਼ ਤੇ ਆਪਣੇ ਪੈਸੇ ਦੇ ਉੱਤੇ ਤੇ ਇਲੈਕਸ਼ਨਾਂ 'ਚ ਫੇਰ ਗੱਪ ਮਾਰਦਾ ਫਿਰਦਾ ਸੀ। ਸੋ ਭਰਾਵੋ, ਇਸ ਸਰਕਾਰ ਨੂੰ ਜੇ ਆਪਾਂ ਤਕੜੇ ਹੋ ਕੇ, ਜੇ ਸੰਯੁਕਤ ਮੋਰਚੇ ਨੂੰ ਇਕੱਠੇ ਹੋ ਕੇ ਲੋਕਾਂ ਨੂੰ, ਇਹਨਾਂ ਨੂੰ ਪਿੰਡ ਪਿੰਡ ਆਪਾਂ ਨੂੰ ਪੋਸਟਰ ਲਾਓ ਵੀ ਆਪ ਵਾਲਾ ਝਾੜੂ ਵਾਲਾ ਕੋਈ ਵੀ ਪਿੰਡ ਦੇ ਵਿੱਚ ਵੜੇ ਨਾ। ਇਹ ਜਿੰਨਾ ਚਿਰ ਆਪਾਂ ਡਾਂਗ ਨਹੀਂ ਚੱਕਾਂਗੇ, ਝੰਡਾ ਨਹੀਂ ਚੱਕਾਂਗੇ, ਓਨਾ ਚਿਰ ਇਹ ਲੋਟ ਨਹੀਂ ਆਉਣੇ। ਇਹਨਾਂ ਨੂੰ ਆਪਾਂ ਕਿਸਾਨ ਤਾਂ ਹੀ ਲੋਟ ਕਰ ਸਕਦੇ ਹਾਂ ਜੇ ਇਹੀ ਆਪਣੇ ਕੋਲੇ 5 ਫੁੱਟਵਾਂਗੇ 5 ਮਿੰਟ 'ਚ। ਕਿੱਥੇ ਆ ਉਹ ਅੱਜ?
ਕਿਹੜੀਆਂ ਗੱਡੀਆਂ 'ਚ ਬਹਿੰਦੀ ਆ। ਇਸ ਤਰ੍ਹਾਂ ਕਰਕੇ ਆਪਾਂ ਨੂੰ ਬਹੁਤ ਧੋਖਾ ਹੋਇਆ। ਇਹਦਾ ਧੋਖੇ ਦਾ ਜਵਾਬ ਆਪਣੇ ਨਾਲ ਜਿਵੇਂ ਉਹਨਾਂ ਨੇ ਕੀਤਾ, ਹੁਣ ਆਹ ਸੰਯੁਕਤ ਮੋਰਚੇ ਨਾਲ ਜਿਹੜੇ ਦੋ ਆਪਣੇ ਬਾਰਡਰਾਂ ਤੇ ਆਪਣੇ ਸਾਥੀ ਬੈਠੇ ਸੀ, ਉਹਨਾਂ ਨੂੰ ਵੀ ਉਹ ਰੂਪਰੇਖਾ ਇਹਨੇ ਬਣਾਈ। ਆਪ ਅਹਿਮਦ ਸ਼ਾਹ ਨਾਲ ਮੀਟਿੰਗ ਕਰਦਾ ਫਿਰਦਾ, ਉਹਨਾਂ ਦੀ ਸੈਂਟਰ ਦੇ ਮੰਤਰੀਆਂ ਨਾਲ ਮੀਟਿੰਗ ਸੱਦ ਕੇ ਚੰਡੀਗੜ੍ਹ ਤੇ ਕੀ ਹਾਲ ਕਰਤਾ। ਕਿੰਨੀਆਂ ਸਾਡੀਆਂ ਉੱਥੋਂ ਟਰਾਲੀਆਂ ਚੋਰੀ ਹੋ ਗਈਆਂ, ਕਿੰਨਾ ਸਮਾਨ ਚੋਰੀ ਹੋ ਗਿਆ, ਕਿੰਨਾ ਕਿਸਾਨਾਂ ਦਾ ਨੁਕਸਾਨ ਹੋਇਆ। ਜੇ ਇਹ ਗੈਰ ਕਾਨੂੰਨੀ ਬੈਠੇ ਸੀ ਤੇ ਜਿੱਦੇ ਸ਼ੁਭਦੀਪ ਮਰਿਆ ਤੇ ਉਹਦੇ ਕਰੋੜ ਰੁਪਈਆ ਕਿਉਂ ਦੇ ਕੇ ਆਇਆ, ਉਹਦੇ ਉਹਨੇ ਕਿਉਂ ਮੰਨਿਆ? ਇਹ ਇੱਕ ਝੂਠ ਮਾਰਨ ਵਾਲਾ ਇਨਸਾਨ ਹੈ, ਮਿੰਟ ਮਿੰਟ ਤੇ ਬਦਲਦਾ ਭਰਾਵੋ, ਮਿੰਟ ਮਿੰਟ ਤੇ ਬਦਲਦਾ। ਮਹਿੰਗਾਈ, ਕਰਜ਼ਾ ਦੱਸੋ, 64 ਦੇ ਵਿੱਚ, 62 ਦੇ ਵਿੱਚ ਅਸੀਂ ਟਰੈਕਟਰ ਲਿਆ ਸੀ, 22 ਲਾਰਸ ਟਰੈਕਟਰ 8500 ਰੁਪਈਏ ਦਾ ਮਿਲਿਆ ਸੀ ਤੇ ਡੀਜ਼ਲ 10 ਰੁਪਈਏ ਸੀਗਾ। 20 ਲੀਟਰ ਦੀ ਕੇਨੀ 10 ਰੁਪਈਆਂ ਦੀ ਲੈ ਕੇ ਆਉਂਦੇ ਸੀ ਤੇ 64 ਰੁਪਈਏ ਕਣਕ ਦਾ ਭਾਅ ਸੀ। ਤੇ 66 ਦੇ ਵਿੱਚ ਫਿਰ ਦੇਖੋ, 66 ਦੇ ਵਿੱਚ 76 ਰੁਪਈਏ ਕਣਕ ਦਾ ਭਾਅ ਸੀ, 19 ਰੁਪਈਏ 21 ਲੀਟਰ ਡੀਜ਼ਲ ਆਉਂਦਾ ਸੀ। ਤੇ ਇਹ ਦੱਸੋ ਅੱਜ 2500 ਨੂੰ ਕਣਕ ਜੇ ਕੀਤੀ ਆ ਤੇ ਡੀਜ਼ਲ 20 ਲੀਟਰ ਦੱਸੋ ਕਿੰਨੇ ਦਾ ਆਉਂਦਾ? ਇਹ ਮਹਿੰਗਾਈ ਕਿਹਨੇ ਕੀਤੀ ਆ? ਸਵਾਮੀਨਾਥ ਦੀ ਰਿਪੋਰਟ ਆਪਾਂ ਨਹੀਂ ਮੰਗੀ ਸੀ, ਇਹਨਾਂ ਨੇ ਆਪ ਬਣਾਈ ਸੀ। ਸਾਰੀਆਂ ਚੀਜ਼ਾਂ ਆਪਣੀਆਂ ਵਧਾ ਕੇ, ਇੱਕ 40 ਕੁਆਂਟਲ ਦਾ ਟਰੈਕਟਰ ਆ ਜਿਹੜਾ 10-10 ਲੱਖ ਦਾ ਮੜ੍ਹੀ ਜਾਂਦੇ ਆਪਾਂ ਨੂੰ, ਕਿੱਡੇ ਕਿੱਡੇ ਸੰਦ ਦੇਈ ਜਾਂਦੇ ਆ। ਪਰ ਫਿਰ ਵੀ ਆਪਾਂ ਤਾਂ ਤਕੜੇ ਹੋ ਕੇ ਕਰਜ਼ਿਆਂ ਤੇ ਲੈ ਕੇ ਕਿਵੇਂ ਵੀ ਹੌਸਲਾ ਕਰਕੇ ਆਪਣੇ ਬੱਚੇ ਆਪਾਂ ਕਮਾਈ ਕਰਦੇ ਰਸਤੇ ਤੇ ਤੁਰਦੇ ਆ। ਸਾਥੋਂ ਬਿਨਾਂ, ਜਿਹੜੀ ਸਾਡੀ ਫਸਲ ਤੋਂ ਬਿਨਾਂ ਇਹਨਾਂ ਦੇ ਪੱਲੇ ਕੀ ਹੈ? ਕਿੱਥੋਂ ਆਉਂਦਾ ਪੈਸਾ ਸਰਕਾਰ ਕੋਲੇ? ਇਸ ਕਰਕੇ ਵੀਰੋ ਤਕੜੇ ਹੋਣਾ ਪੈਣਾ। ਤਕੜੇ ਹੋ ਕੇ ਜੇ ਆਪਾਂ ਲੱਗਾਂਗੇ ਸੰਯੁਕਤ ਮੋਰਚੇ ਤੇ, ਜਿੰਨੇ ਵੀ ਪਿੰਡਾਂ ਦੇ ਵਿੱਚੋਂ ਆਏ ਹੋ, ਮੇਰੀ ਤਾਂ ਇੱਕੋ ਹੀ ਬੇਨਤੀ ਆ, ਮੇਰੇ ਪਿੰਡ ਵਾਲਿਆਂ ਨੂੰ ਵੀ ਬੇਨਤੀ ਆ ਵੀ ਨਾ ਯਾਰ ਆਪਾਂ ਹੋਰ ਵਧਾਓ। ਜੇ ਆਪਣੇ ਨਾਲ ਕਿਸੇ ਨੂੰ ਰੀਸ ਰੋਸਾ ਹੈ ਤਾਂ 32 ਆ, 32 ਜਥੇਬੰਦੀਆਂ ਨੂੰ, ਪ੍ਰਧਾਨਾਂ ਨੂੰ ਬੇਨਤੀ ਕਰਦੇ ਆ, ਆਓ ਯਾਰ ਪਿੰਡ ਕੰਮਿਆਂ ਨੇ ਕੋਈ ਦੋ ਦੋ ਚਾਰ ਚਾਰ ਤੁਸੀਂ ਵੀ ਜੋੜੋ ਨਾਲ। ਸਾਰੇ ਬੰਦੇ ਇਕੱਠੇ ਹੋ ਕੇ ਇੱਕ ਇੱਕ ਪਿੰਡ ਚੋਂ ਜਦੋਂ ਜਾਗਾਂਗੇ, ਝਾੜੂ ਵਾਲਿਆਂ ਦੇ ਮਗਰ ਡਾਂਗਾਂ ਲੈ ਕੇ ਪਵਾਂਗੇ ਤੇ ਫੇਰ ਇਹ ਸਿੱਧੇ ਹੋਣਗੇ। ਇਹਨਾਂ ਨੂੰ ਪਤਾ ਲੱਗੂਗਾ ਵੀ ਕਿਸਾਨ ਨੂੰ ਅਸੀਂ ਕੀ ਦੇਣਾ, ਮਜ਼ਦੂਰ ਨੂੰ ਅਸੀਂ ਕੀ ਦੇਣਾ। ਕੀ ਗੱਲ ਵੀ ਇਹਨਾਂ ਨੇ ਜੋ ਕਰ ਲਿਆ, ਵੋਟਾਂ ਲੈ ਲਈਆਂ ਤੇ ਹੁਣ ਸਾਨੂੰ ਭੁੱਲ ਗਏ। ਕਿੱਥੋਂ ਆ ਗਈਆਂ ਵੋਟਾਂ ਇਹਨਾਂ ਨੂੰ? ਇਸ ਕਰਕੇ ਸੰਯੁਕਤ ਮੋਰਚੇ ਦੇ ਜਦੋਂ ਵੀ ਕਿਤੇ ਸੰਦੇਸ਼ ਆਉਂਦਾ ਤੇ ਵੱਧ ਤੋਂ ਵੱਧ ਵੀਰੋ ਕਿਸਾਨ ਭਰਾਵੋ ਆਇਆ ਕਰੋ, ਸੱਥਾਂ 'ਚ ਬਹਿ ਕੇ ਜੋੜੋ, ਉਹਨਾਂ ਨੂੰ ਦੱਸੋ ਵੀ ਤੁਹਾਡੇ ਪੱਲੇ ਕੁਝ ਨਹੀਂ ਰਹਿਣਾ। ਆ ਕਣਕ ਹੈ 2200 ਨੂੰ ਖਰੀਦ ਕੇ ਵੇਚੀ ਕਿ ਨਹੀਂ 3500 ਨੂੰ, 3200-3300 ਦਾ ਭਾਅ ਮੈਂ ਲਿਆ। 50 ਰੁਪਏ, 45 ਰੁਪਏ ਆਟਾ ਜਦੋਂ ਮਜ਼ਦੂਰਾਂ ਨੂੰ ਥੈਲੀਆਂ ਨਾਲ ਤੇ ਆਪਾਂ ਨੂੰ ਲੈਣਾ ਪੈ ਗਿਆ ਨਾ, ਬਹੁਤ ਔਖਾ ਹੋ ਜਾਊਗਾ, ਖੋਹ ਲੈਣਗੇ ਸਾਰਾ ਕੁਛ। ਇਸ ਕਰਕੇ ਏਕੇ ਦੀ ਆਵਾਜ਼ ਬੁਲੰਦ ਕਰੋ, ਸੰਯੁਕਤ ਮੋਰਚੇ ਦਾ ਸਾਥ ਦਿਓ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਆਗੂ ਔਰ ਜ਼ਿਲ੍ਹੇ ਦੇ ਆਗੂ, ਕਿਸਾਨ ਭਰਾਵੋ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਜਿਹੜਾ ਆਪਾਂ ਪੂਰੀ ਕੋਸ਼ਿਸ਼ ਨਾਲ ਆਪਣੇ ਬੱਚਿਆਂ ਨੇ, ਆਪਣੇ ਭੈਣ ਭਰਾਵਾਂ ਨੇ ਫੌਰਨ ਤੋਂ ਲੈ ਕੇ ਆਪਾਂ ਇਹ ਬਦਲਾਅ ਵਾਸਤੇ ਇੱਕ ਭੁਲੇਖੇ 'ਚ, ਇੱਕ ਗਾਉਣ ਵਾਲੇ, ਇੱਕ ਨੱਚਣ ਵਾਲੇ, ਇੱਕ ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਅੱਜ ਤੱਕ ਹੋਇਆ ਹੀ ਨਹੀਂ ਵੀ ਸੰਯੁਕਤ ਮੋਰਚੇ ਨੂੰ ਸੱਦ ਕੇ ਮੀਟਿੰਗ ਦੇ ਵਿੱਚ ਤੇ ਫਿਰ ਉਹਨਾਂ ਨੂੰ ਗ੍ਰਿਫਤਾਰ ਕਰਨਾ, ਇਹੋ ਜਿਹਾ ਬਦਲਾਅ ਆਪਾਂ ਕੀ ਕਰਨਾ ਸੀ? ਇਹੋ ਜਿਹੇ ਗੱਪੀ ਲੋਕਾਂ ਨੂੰ ਆਪਾਂ ਤੋਂ ਗਲਤੀ ਹੋਈ, ਆਪਣੇ ਬੱਚਿਆਂ ਤੋਂ ਗਲਤੀ ਹੋਈ ਹੈ, ਆਪਾਂ ਤੋਂ ਮਗਰ ਗਲਤੀ ਹੋਈ ਮਜਬੂਰੀ 'ਚ, ਕਿਉਂਕਿ ਜਿਹੜੇ ਅਕਾਲੀ ਕਾਂਗਰਸੀ ਸੀ ਉਹਨਾਂ ਨੇ ਬਹੁਤ ਸਾਲ ਰਾਜ ਕਰਕੇ ਉਹਨਾਂ ਤੇ ਅੱਕੇ ਪਏ ਸੀ ਲੋਕ। ਪਰ ਇਹ ਇੱਕ ਮੋਬਾਈਲ ਠੀਕ ਕਰਨ ਵਾਲੇ ਬਿਨਾਂ ਤਜਰਬੇ ਤੋਂ ਬੰਦੇ ਜਿਹੜੇ ਆਏ ਆ, ਕਿਸੇ ਦੇ ਕੋਲੇ ਵੀ ਕੋਈ ਤਜਰਬਾ ਨਹੀਂ, ਤੇ ਉਹਨਾਂ ਨੇ ਆਪਣੇ ਜਿਹੜੇ 40-40 ਸਾਲ ਹੋ ਗਏ, 35-35 ਸਾਲ ਹੋ ਗਏ, ਜਿਹੜੇ ਬਜ਼ੁਰਗ ਆਗੂ ਸਾਡੇ ਜਿਨ੍ਹਾਂ ਦੇ ਲਾ ਕੀਤੇ ਆ, PhDਆਂ ਕੀਤੀਆਂ ਖੇਤੀਬਾੜੀ ਤੇ, ਉਹਨਾਂ ਬੰਦਿਆਂ ਨੂੰ ਰਾਤ ਨੂੰ ਪਹੁੰਚਣ ਨਹੀਂ ਦਿੱਤਾ ਘਰਾਂ ਦੇ ਵਿੱਚ, ਤੇ ਜਦੋਂ ਨੂੰ ਇਹਨਾਂ ਨੇ ਗ੍ਰਿਫਤਾਰੀਆਂ ਕਰ ਲਈਆਂ। ਕੀ ਮੰਗਿਆ ਸੀ? ਮੰਗ ਕੀ ਰਹੇ ਹਾਂ ਅਸੀਂ? ਕਹਿੰਦਾ ਇਹ ਸਾਡੀਆਂ ਜਿਹੜੀਆਂ ਮੰਗਾਂ ਸੈਂਟਰ ਨਾਲ ਹੈ। ਉਹ ਸਾਨੂੰ ਇਹ ਤਾਂ ਦੱਸ, ਝੋਨਾ 126 ਸਾਡਾ ਸੈਂਟਰ ਨੇ ਵਿਕਾਇਆ ਸੀ? ਕਿਹਨੇ ਬਿਜਾਇਆ ਸੀ? ਮੱਕੀ ਸਾਡੀ ਕਿਹਨੇ ਬਿਜਾਈ ਸੀ? ਤੇ ਸਾਡਾ ਮੁੜ ਕੇ ਧੱਕਾ ਕਿਹਨੇ ਲੁੱਟਿਆ, ਕਿਹਨੇ ਕੁੱਟਿਆ, ਕਿਹਨੇ ਮਾਲ ਕਿਹਨੇ ਭੇਜਣਾ ਸੀ ਸੈਂਟਰ ਨੂੰ? ਉਹ ਗੱਲ ਨਹੀਂ, ਉਦੋਂ ਲੈ ਕੇ ਜਹਾਜ਼ ਤੇ ਆਪਣੇ ਪੈਸੇ ਦੇ ਉੱਤੇ ਤੇ ਇਲੈਕਸ਼ਨਾਂ 'ਚ ਫੇਰ ਗੱਪ ਮਾਰਦਾ ਫਿਰਦਾ ਸੀ। ਸੋ ਭਰਾਵੋ, ਇਸ ਸਰਕਾਰ ਨੂੰ ਜੇ ਆਪਾਂ ਤਕੜੇ ਹੋ ਕੇ, ਜੇ ਸੰਯੁਕਤ ਮੋਰਚੇ ਨੂੰ ਇਕੱਠੇ ਹੋ ਕੇ ਲੋਕਾਂ ਨੂੰ, ਇਹਨਾਂ ਨੂੰ ਪਿੰਡ ਪਿੰਡ ਆਪਾਂ ਨੂੰ ਪੋਸਟਰ ਲਾਓ ਵੀ ਆਪ ਵਾਲਾ ਝਾੜੂ ਵਾਲਾ ਕੋਈ ਵੀ ਪਿੰਡ ਦੇ ਵਿੱਚ ਵੜੇ ਨਾ। ਇਹ ਜਿੰਨਾ ਚਿਰ ਆਪਾਂ ਡਾਂਗ ਨਹੀਂ ਚੱਕਾਂਗੇ, ਝੰਡਾ ਨਹੀਂ ਚੱਕਾਂਗੇ, ਓਨਾ ਚਿਰ ਇਹ ਲੋਟ ਨਹੀਂ ਆਉਣੇ। ਇਹਨਾਂ ਨੂੰ ਆਪਾਂ ਕਿਸਾਨ ਤਾਂ ਹੀ ਲੋਟ ਕਰ ਸਕਦੇ ਹਾਂ ਜੇ ਇਹੀ ਆਪਣੇ ਕੋਲੇ 5 ਫੁੱਟਵਾਂਗੇ 5 ਮਿੰਟ 'ਚ। ਕਿੱਥੇ ਆ ਉਹ ਅੱਜ? ਕਿਹੜੀਆਂ ਗੱਡੀਆਂ 'ਚ ਬਹਿੰਦੀ ਆ? ਇਸ ਤਰ੍ਹਾਂ ਕਰਕੇ ਆਪਾਂ ਨੂੰ ਬਹੁਤ ਧੋਖਾ ਹੋਇਆ। ਇਹਦਾ ਧੋਖੇ ਦਾ ਜਵਾਬ ਆਪਣੇ ਨਾਲ ਜਿਵੇਂ ਉਹਨਾਂ ਨੇ ਕੀਤਾ, ਹੁਣ ਆਹ ਸੰਯੁਕਤ ਮੋਰਚੇ ਨਾਲ ਜਿਹੜੇ ਦੋ ਆਪਣੇ ਬਾਰਡਰਾਂ ਤੇ ਆਪਣੇ ਸਾਥੀ ਬੈਠੇ ਸੀ, ਉਹਨਾਂ ਨੂੰ ਵੀ ਉਹ ਰੂਪਰੇਖਾ ਇਹਨੇ ਬਣਾਈ। ਆਪ ਅਹਿਮਦ ਸ਼ਾਹ ਨਾਲ ਮੀਟਿੰਗ ਕਰਦਾ ਫਿਰਦਾ, ਉਹਨਾਂ ਦੀ ਸੈਂਟਰ ਦੇ ਮੰਤਰੀਆਂ ਨਾਲ ਮੀਟਿੰਗ ਸੱਦ ਕੇ ਚੰਡੀਗੜ੍ਹ, ਤੇ ਕੀ ਹਾਲ ਕਰਤਾ। ਕਿੰਨੀਆਂ ਸਾਡੀਆਂ ਉੱਥੋਂ ਟਰਾਲੀਆਂ ਚੋਰੀ ਹੋ ਗਈਆਂ, ਕਿੰਨਾ ਸਮਾਨ ਚੋਰੀ ਹੋ ਗਿਆ, ਕਿੰਨਾ ਕਿਸਾਨਾਂ ਦਾ ਨੁਕਸਾਨ ਹੋਇਆ। ਜੇ ਇਹ ਗੈਰ ਕਾਨੂੰਨੀ ਬੈਠੇ ਸੀ ਤੇ ਜਿੱਦੇ ਸ਼ੁਭਦੀਪ ਮਰਿਆ ਤੇ ਉਹਦੇ ਕਰੋੜ ਰੁਪਈਆ ਕਿਉਂ ਦੇ ਕੇ ਆਇਆ?
ਉਦੋਂ ਉਹਨੇ ਕਿਉਂ ਮੰਨਿਆ? ਇਹ ਇੱਕ ਝੂਠ ਮਾਰਨ ਵਾਲਾ ਇਨਸਾਨ ਹੈ, ਮਿੰਟ ਮਿੰਟ ਤੇ ਬਦਲਦਾ ਭਰਾਵੋ, ਮਿੰਟ ਮਿੰਟ ਤੇ ਬਦਲਦਾ। ਮਹਿੰਗਾਈ, ਕਰਜ਼ਾ ਦੱਸੋ, 64 ਦੇ ਵਿੱਚ, 62 ਦੇ ਵਿੱਚ ਅਸੀਂ ਟਰੈਕਟਰ ਲਿਆ ਸੀ, 22 ਲਾਰਸ ਟਰੈਕਟਰ 8500 ਰੁਪਈਏ ਦਾ ਮਿਲਿਆ ਸੀ ਤੇ ਡੀਜ਼ਲ 10 ਰੁਪਈਏ ਸੀਗਾ। 20 ਲੀਟਰ ਦੀ ਕੇਨੀ 10 ਰੁਪਈਆਂ ਦੀ ਲੈ ਕੇ ਆਉਂਦੇ ਸੀ ਤੇ 64 ਰੁਪਈਏ ਕਣਕ ਦਾ ਭਾਅ ਸੀ। ਤੇ 66 ਦੇ ਵਿੱਚ ਫਿਰ ਦੇਖੋ, 66 ਦੇ ਵਿੱਚ 76 ਰੁਪਈਏ ਕਣਕ ਦਾ ਭਾਅ ਸੀ, 19 ਰੁਪਈਏ 21 ਲੀਟਰ ਡੀਜ਼ਲ ਆਉਂਦਾ ਸੀ। ਤੇ ਇਹ ਦੱਸੋ ਅੱਜ 2500 ਨੂੰ ਕਣਕ ਜੇ ਕੀਤੀ ਆ ਤੇ ਡੀਜ਼ਲ 20 ਲੀਟਰ ਦੱਸੋ ਕਿੰਨੇ ਦਾ ਆਉਂਦਾ? ਇਹ ਮਹਿੰਗਾਈ ਕਿਹਨੇ ਕੀਤੀ ਆ? ਸਵਾਮੀਨਾਥ ਦੀ ਰਿਪੋਰਟ ਆਪਾਂ ਨਹੀਂ ਮੰਗੀ ਸੀ, ਇਹਨਾਂ ਨੇ ਆਪ ਬਣਾਈ ਸੀ। ਸਾਰੀਆਂ ਚੀਜ਼ਾਂ ਆਪਣੀਆਂ ਵਧਾ ਕੇ, ਇੱਕ 40 ਕੁਆਂਟਲ ਦਾ ਟਰੈਕਟਰ ਆ ਜਿਹੜਾ 10-10 ਲੱਖ ਦਾ ਮੜੀ ਜਾਂਦੇ ਆਪਾਂ ਨੂੰ, ਕਿੱਡੇ ਕਿੱਡੇ ਸੰਦ ਦੇਈ ਜਾਂਦੇ ਆ। ਪਰ ਫਿਰ ਵੀ ਆਪਾਂ ਤਾਂ ਤਕੜੇ ਹੋ ਕੇ ਕਰਜ਼ਿਆਂ ਤੇ ਲੈ ਕੇ ਕਿਵੇਂ ਵੀ ਹੌਸਲਾ ਕਰਕੇ ਆਪਣੇ ਬੱਚੇ ਆਪਾਂ ਕਮਾਈ ਕਰਦੇ ਰਸਤੇ 'ਤੇ ਤੁਰਦੇ ਆ। ਸਾਥੋਂ ਬਿਨਾਂ, ਜਿਹੜੀ ਸਾਡੀ ਫਸਲ ਤੋਂ ਬਿਨਾਂ ਇਹਨਾਂ ਦੇ ਪੱਲੇ ਕੀ ਹੈ? ਕਿੱਥੋਂ ਆਉਂਦਾ ਪੈਸਾ ਸਰਕਾਰ ਕੋਲੇ? ਇਸ ਕਰਕੇ ਵੀਰੋ ਤਕੜੇ ਹੋਣਾ ਪੈਣਾ। ਤਕੜੇ ਹੋ ਕੇ ਜੇ ਆਪਾਂ ਲੱਗਾਂਗੇ ਸੰਯੁਕਤ ਮੋਰਚੇ ਤੇ, ਜਿੰਨੇ ਵੀ ਪਿੰਡਾਂ ਦੇ ਵਿੱਚੋਂ ਆਏ ਹੋ, ਮੇਰੀ ਤਾਂ ਇੱਕੋ ਹੀ ਬੇਨਤੀ ਹੈ ਆ, ਮੇਰੇ ਪਿੰਡ ਵਾਲਿਆਂ ਨੂੰ ਵੀ ਬੇਨਤੀ ਆ ਵੀ ਨਾ ਯਾਰ ਆਪਾਂ ਹੋਰ ਵਧਾਓ। ਜੇ ਆਪਣੇ ਨਾਲ ਕਿਸੇ ਨੂੰ ਰੀਸ ਰੋਸ ਹੈ ਤਾਂ 32 ਆ, 32 ਜਥੇਬੰਦੀਆਂ ਨੂੰ, ਪ੍ਰਧਾਨਾਂ ਨੂੰ ਬੇਨਤੀ ਕਰਦੇ ਆਓ ਯਾਰ ਪਿੰਡ ਕੰਮਿਆਂ ਨੇ ਕੋਈ ਦੋ ਦੋ ਚਾਰ ਚਾਰ ਤੁਸੀਂ ਵੀ ਜੋੜੋ ਨਾਲ, ਸਾਰੇ ਬੰਦੇ ਇਕੱਠੇ ਹੋ ਕੇ ਇੱਕ ਇੱਕ ਪਿੰਡ ਚੋਂ ਜਦੋਂ ਜਾਗਾਂਗੇ, ਝਾੜੂ ਵਾਲਿਆਂ ਦੇ ਮਗਰ ਡਾਂਗਾ ਲੈ ਕੇ ਪਵਾਂਗੇ ਤੇ ਫੇਰ ਇਹ ਸਿੱਧੇ ਹੋਣਗੇ। ਇਹਨਾਂ ਨੂੰ ਪਤਾ ਲੱਗੂਗਾ ਵੀ ਕਿਸਾਨ ਨੂੰ ਅਸੀਂ ਕੀ ਦੇਣਾ, ਮਜ਼ਦੂਰ ਨੂੰ ਅਸੀਂ ਕੀ ਦੇਣਾ। ਕੀ ਗੱਲ ਵੀ ਇਹਨਾਂ ਨੇ ਜੋ ਕਰ ਲਿਆ, ਵੋਟਾਂ ਲੈ ਲਈਆਂ ਤੇ ਹੁਣ ਸਾਨੂੰ ਭੁੱਲ ਗਏ। ਕਿੱਥੋਂ ਆ ਗਈਆਂ ਵੋਟਾਂ ਇਹਨਾਂ ਨੂੰ? ਇਸ ਕਰਕੇ ਸੰਯੁਕਤ ਮੋਰਚੇ ਦੇ ਜਦੋਂ ਵੀ ਕਿਤੇ ਸੰਦੇਸ਼ ਆਉਂਦਾ ਤੇ ਵੱਧ ਤੋਂ ਵੱਧ ਵੀਰੋ ਕਿਸਾਨ ਭਰਾਵੋ ਆਇਆ ਕਰੋ, ਸੱਥਾਂ 'ਚ ਬਹਿ ਕੇ ਜੋੜੋ ਉਹਨਾਂ ਨੂੰ, ਦੱਸੋ ਵੀ ਤੁਹਾਡੇ ਪੱਲੇ ਕੁਝ ਨਹੀਂ ਰਹਿਣਾ। ਆ ਕਣਕ ਹੈ 2200 ਨੂੰ ਖਰੀਦ ਕੇ ਵੇਚੀ ਕਿ ਨਹੀਂ 3500 ਨੂੰ, 32 3300 ਦਾ ਭਾਅ ਮੈਂ ਲਿਆ, 50 ਰੁਪਏ 45 ਰੁਪਏ ਆਟਾ ਜਦੋਂ ਮਜ਼ਦੂਰਾਂ ਨੂੰ ਥੈਲੀਆਂ ਨਾਲ ਤੇ ਆਪਾਂ ਨੂੰ ਲੈਣਾ ਪੈ ਗਿਆ ਨਾ, ਬਹੁਤ ਔਖਾ ਹੋ ਜਾਊਗਾ, ਖੋਹ ਲੈਣਗੇ ਸਾਰਾ ਕੁਛ। ਇਸ ਕਰਕੇ ਏਕੇ ਦੀ ਆਵਾਜ਼ ਬੁਲੰਦ ਕਰੋ, ਸੰਯੁਕਤ ਮੋਰਚੇ ਦਾ ਸਾਥ ਦਿਓ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।